ਭਰਾ ਜੀ, Laljit Bhullar ਲੋਕਾਂ ਦਾ ਪੁੱਤ ਬਣ ਕੇ ਕੰਮ ਕਰੂਗਾ ਤੇ ਪਹਿਲਾਂ ਵੀ ਕਰਦਾ ਰਿਹਾ। ਤੁਸੀਂ ਆਪ ਵੇਖਿਆ ਨਾ ਜਦੋਂ ਹੜ੍ਹ ਆਏ ਆ, ਹੜ੍ਹਾਂ ਦੇ ਵਿੱਚ Laljit Bhullar ਰਾਤ ਦੇ ਦੋ ਦੋ ਵਜੇ ਤੱਕ ਮੋਢਿਆਂ ਤੇ ਤੋੜੇ ਚੁੱਕਦਾ ਰਿਹਾ ਤੇ ਕੋਈ ਮੈਂ ਫੋਟੋ ਖਿਚਾਉਣ ਲਈ ਨਹੀਂ ਕਰਦਾ। ਮੈਨੂੰ ਪਤਾ ਸੀ ਵੀ ਜੇ ਮੈਂ ਤੋੜਾ ਚੁੱਕੂੰਗਾ ਨਾ, ਮੇਰੇ ਵੱਲ ਵੇਖ ਕੇ ਜਿਹੜੇ ਆ ਮੇਰੇ ਭਰਾ ਆ ਨਾ, ਮੇਰੇ ਸਾਥੀ ਆ, ਇਹ ਵੀ ਸੇਵਾ ਕਰਨਗੇ। ਜੇ Laljit Bhullar ਉੱਥੇ ਕੋਈ ਚੋਕਰ, ਫੀਡ ਜਾਂ ਕੋਈ ਪੱਠੇ ਜਾਂ ਸੁੱਕੇ ਚਾਰੇ ਦਾ ਪ੍ਰਬੰਧ ਕਰੂਗਾ ਨਾ, ਮੇਰੇ ਵੱਲ ਵੇਖ ਕੇ ਮੇਰੇ ਭਰਾ ਵੀ ਲੋੜਵੰਦ ਲੋਕਾਂ ਦੀ ਮਦਦ ਕਰਨਗੇ। ਇਹ ਇਹਨਾਂ ਦੀਆਂ ਜਿਹੜੀਆਂ ਨਾ, ਇਹ ਜਿੰਨੀ ਮਰਜ਼ੀ ਬਦਨਾਮੀ ਕਰਾ ਲੈਣ, ਜਿੱਥੇ ਜਿੰਨੇ ਕਰਾਉਣਾ, ਜਿਹਨੂੰ ਸ਼ੱਕ ਆ, ਮੇਰੀ ਗੱਲ ਤੇ ਸੁਣੋ, ਗੱਲ ਤੇ ਸੁਣ ਲਓ, ਜਿਹਨੂੰ ਸ਼ੱਕ ਆ ਕੋਈ ਮੇਰੇ ਤੇ, ਉਹ ਮੇਰੇ ਨਾਲ ਆ ਕੇ ਜਿੱਥੇ ਮਰਜ਼ੀ ਚੱਲ ਕੇ ਕਰਾ ਲੇ ਭਰਾਵਾ, ਜੇ ਕਿਸੇ ਨੂੰ ਸ਼ੱਕ ਆ। ਤੇ ਬਾਕੀ ਰਹੀ ਗੱਲ ਇਹੋ ਜਿਹੀਆਂ ਗੱਲਾਂ ਕਰਨ ਦੀ, ਕੋਈ ਰਾਜਨੀਤੀ ਦੀ ਮੁੱਦੇ ਦੀ ਗੱਲ ਕਰਨ, ਕਿਸੇ ਤੇ ਪਰਸਨਲ ਅਟੈਕ ਨਾ ਕਰਨ, ਕਿਸੇ ਦੇ ਘਰੇਲੂ ਪਰਿਵਾਰ ਬਾਰੇ ਜਾਂ ਕਿਸੇ ਤੇ ਨਿੱਜੀ ਟਿੱਪਣੀਆਂ ਨਾ ਕਰਨ। Laljit Bhullar ਨੇ ਕੋਈ ਘਪਲਾ ਕੀਤਾ, ਕੋਈ ਘਟਾਲਾ ਕੀਤਾ, ਉਹਦੀ ਗੱਲ ਕਰਨ। ਜੇ ਇਹ ਲੋਕ ਲੋਕਾਂ ਦੀਆਂ ਨਿੱਜੀ ਗੱਲਾਂ ਤੇ ਲੋਕਾਂ ਦੇ ਨਿੱਜੀ ਪਰਿਵਾਰਾਂ ਦੇ ਬਾਰੇ ਗੱਲਾਂ ਕਰਦੇ ਆ ਨਾ, ਇਹ ਸਮਝ ਲਓ ਇਹ ਹਾਰ ਰਹੇ ਆ, ਇਹ ਡਰ ਗਏ ਆ। ਤੇ ਜੇ ਕਿਸੇ ਕੋਈ ਸ਼ੱਕ ਆ, ਇਹਨੂੰ ਸ਼ੱਕ ਹੈ ਕੁਲਬੀਰ ਨੂੰ, ਇਹ ਮੇਰੇ ਨਾਲ ਆ ਜੇ ਭਰਾਵਾ, ਜਿੱਥੇ ਲੈ ਕੇ ਜਾਣਾ ਲੈ ਜਾ ਮੈਨੂੰ। ਹਾਂਜੀ, ਪ੍ਰਮਾਤਮਾ ਕਿਰਪਾ ਕਰੇ, ਲੋਕਾਂ ਨੇ ਫਤਵਾ ਦੇਣਾ। Laljit Bhullar ਲੋਕਾਂ ਦੇ ਵਿੱਚ ਰਹਿੰਦਾ, ਸਵੇਰ ਤੋਂ ਲੈ ਕੇ ਰਾਤ ਦੇ ਦੋ ਦੋ ਵਜੇ ਤੱਕ ਲੋਕ ਮੇਰੇ ਨਾਲ ਰਹਿੰਦੇ ਆ। ਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿੰਨੀ ਵੀ ਇੱਥੇ ਸੰਗਤ ਆਈ ਆ।